ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਵਰਲਡ ਪੰਜਾਬੀ ਟੀਵੀ। ਦੋਸਤੋ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਭਖਦੇ ਮਸਲਿਆਂ ਦੇ ਉੱਤੇ ਵਿਸ਼ਲੇਸ਼ਣ ਕਰਕੇ ਤੁਹਾਡੇ ਰੂਬਰੂ ਕੀਤਾ ਜਾਵੇ। ਅੱਜ ਦਾ ਜਿਹੜਾ ਸਭ ਤੋਂ ਭਖਦਾ ਮਸਲਾ ਆ, ਉਹ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਗਾਇਬ ਹੋਣ ਦੇ ਮਾਮਲੇ ਤੇ ਪਿਛਲੇ ਦਿਨੀ ਜੋ ਸਤਿੰਦਰ ਸਿੰਘ ਕੋਹਲੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੀਏ ਰਿਹਾ ਤੇ ਸੁਖਬੀਰ ਸਿੰਘ ਬਾਦਲ ਦਾ ਨਜ਼ਦੀਕੀ ਸਾਥੀ ਮੰਨਿਆ ਜਾਂਦਾ ਹੈ। ਉਸ ਨੂੰ PUNJAB ਪੁਲਿਸ ਨੇ, ਅੰਮ੍ਰਿਤਸਰ ਪੁਲਿਸ ਨੇ ਮੋਹਾਲੀ ਤੋਂ ਗ੍ਰਿਫਤਾਰ ਕੀਤਾ ਸੀ ਤੇ ਉਸ ਤੋਂ ਬਾਅਦ ਜਿਹੜੀ ਸਿਆਸਤ ਹੈ ਉਹ ਗਰਮਾ ਗਈ। ਇਸੇ ਲੜੀ ਦੇ ਵਿੱਚ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ PUNJAB ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਲਬ ਕਰ ਲਿਆ। ਉਹਨਾਂ ਨੂੰ ਪੰਦਰਾਂ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਕੱਤਰ ਸਕੱਤਰੇਤ ਵਿਖੇ ਪੇਸ਼ ਹੋਣ ਲਈ ਕਿਹਾ ਗਿਆ। ਉਹਨਾਂ ਨੂੰ ਕਿਹਾ ਗਿਆ ਕਿ ਉਹ ਪਤਿਤ ਸਿੱਖ ਨੇ, ਇਸ ਕਰਕੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਨਹੀਂ ਸੱਦਿਆ ਜਾ ਸਕਦਾ। ਦੋਸਤੋ, ਇੱਥੇ ਜਿਹੜਾ ਮੁੱਦਾ ਆ, ਇਹਦੇ ਤੇ ਜੋ ਵਿਚਾਰ ਮੇਰੇ ਮਨ ਵਿੱਚ ਆਏ ਉਹ ਤੁਹਾਡੇ ਨਾਲ ਸਾਂਝੇ ਕਰ ਰਿਹਾ। ਪਹਿਲੀ ਗੱਲ, ਪਤਿਤ ਸਿੱਖ। ਪਤਿਤ ਸਿੱਖ ਦਾ ਮਤਲਬ ਹੁੰਦਾ ਹੈ ਅਪਵਿੱਤਰ ਸਿੱਖ, ਜੋ ਸਿੱਖਾਂ ਦੇ ਵਿੱਚ ਮੰਨਿਆ ਜਾਂਦਾ। ਉਹਦੇ ਵਿੱਚ ਜਿਹੜਾ ਵਿਅਕਤੀ ਕੇਸ ਕੱਟਦਾ ਆ ਜਾਂ ਕੇਸ ਰੰਗਦਾ ਆ, ਉਹਨੂੰ ਪਤਿਤ ਸਿੱਖ ਮੰਨਿਆ ਜਾਂਦਾ ਹੈ। ਇਹ ਤਾਂ ਬਾਹਰੀ ਪਹਿਰਾਵੇ ਦੀ ਗੱਲ ਹੋ ਗਈ। ਜਿਹੜੇ ਲੋਕ ਅੰਦਰੋਂ ਪਤਿਤ ਨੇ, ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਜ਼ਤ ਨਹੀਂ ਕਰਦੇ, ਜਿਨ੍ਹਾਂ ਦੇ ਸ਼ਾਸਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਤੇ ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਅਠਾਈ ਸਰੂਪਾਂ ਦੇ ਗਾਇਬ ਹੋਣ ਦੇ ਮਾਮਲੇ ਉੱਤੇ ਵੀ ਰਾਜਨੀਤੀ ਕਰ ਰਹੇ ਨੇ ਤੇ ਉੱਥੇ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕੀ ਉਹਨਾਂ ਨੂੰ ਪਤਿਤ ਨਹੀਂ ਕਵਾਂਗੇ? ਸਿਰਫ ਉਹ ਵਿਅਕਤੀ ਜਿਹੜਾ ਬਾਹਰੀ ਪਹਿਰਾਵੇ ਤੋਂ ਪਤਿਤ ਹੈ ਲੇਕਿਨ ਅੰਦਰੋਂ ਸਿੱਖ ਹੈ, ਕਿਉਂਕਿ ਜਿਹੜੀ ਕਾਰਵਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਰਨੀ ਚਾਹੀਦੀ ਸੀ ਉਹ ਭਗਵੰਤ ਮਾਨ ਕਰ ਰਿਹਾ। ਔਰ ਜਦੋਂ ਇਹ ਮਾਮਲਾ ਭਖਿਆ ਸੀ ਉਸ ਸਮੇਂ ਗਿਆਨੀ ਹਰਪ੍ਰੀਤ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਸਨ। ਉਹ ਦੋਵੇਂ ਹੀ ਅਕਾਲੀ ਦਲ ਤੋਂ ਪਾਸੇ ਹਟ ਚੁੱਕੇ ਨੇ।
ਔਰ ਗੋਬਿੰਦ ਸਿੰਘ ਲੌਂਗੋਵਾਲ ਵੱਲੋਂ ਕਿਹਾ ਗਿਆ ਸੀ ਕਿ ਜਿਹੜੇ ਲੋਕ ਦੋਸ਼ੀ ਪਾਏ ਜਾਣਗੇ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਫਿਰ ਇੱਕ ਜਾਂਚ ਕਮੇਟੀ ਬਣਾਈ ਗਈ, ਈਸਰ ਸਿੰਘ ਜਾਂਚ ਕਮੇਟੀ। ਈਸਰ ਸਿੰਘ ਕਮੇਟੀ ਦੀ ਜਿਹੜੀ ਰਿਪੋਰਟ ਆਈ, ਉਹਦੇ ਵਿੱਚ ਵੀ ਸਿਫਾਰਿਸ਼ ਕੀਤੀ ਗਈ ਸੀ ਕਿ ਦੋਸ਼ੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਪਰ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ। ਇਹ ਅਸੀਂ ਸਾਰੇ ਜਾਣਦੇ ਹਾਂ ਕਿ ਕਾਨੂੰਨੀ ਕਾਰਵਾਈ ਕਿਉਂ ਨਹੀਂ ਕੀਤੀ ਗਈ। ਇੱਕ ਤਾਂ ਜਿਹੜਾ ਸਤਿੰਦਰ ਸਿੰਘ ਕੋਹਲੀ ਹੈ, ਉਹ ਸੀ ਏ ਸੀ ਜਦੋਂ, ਤਾਂ ਉਹਨੂੰ ਇੱਕ ਵੱਡੀ ਤਨਖਾਹ, ਲੱਖਾਂ ਦੇ ਵਿੱਚ ਤਨਖਾਹ ਮਿਲਦੀ ਸੀ। ਉਹ ਵੀ ਇਸ ਕੇਸ ਦੇ ਵਿੱਚ ਦੋਸ਼ੀ ਹੈ ਔਰ ਉਹ ਸੁਖਬੀਰ ਸਿੰਘ ਬਾਦਲ ਦਾ ਨੇੜਲਾ ਸਾਥੀ ਹੈ। ਹੁਣ ਇੱਥੇ ਵੱਡੀ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਕਾਨੂੰਨੀ ਕਾਰਵਾਈ ਦਾ ਸਵਾਗਤ ਕਰਨਾ ਚਾਹੀਦਾ ਸੀ। ਅਗਰ ਉਹ ਰਾਜਨੀਤਿਕ ਲਾਭ ਵੀ ਲੈਣਾ ਚਾਹੁੰਦੇ ਸੀ ਤਾਂ ਇੱਥੇ ਉਹ ਸਵਾਗਤ ਕਰਦੇ ਤਾਂ ਸੰਗਤ ਦੇ ਵਿੱਚ ਉਹਨਾਂ ਦੀ ਛਵੀ ਵਧੀਆ ਬਣਦੀ, ਪਰ ਉਹ ਵਿਰੋਧ ਕਰ ਰਹੇ ਨੇ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਕੁਲਦੀਪ ਸਿੰਘ ਗੜਗੱਜ ਜਥੇਦਾਰ ਕਿਵੇਂ ਬਣੇ। ਮਰਿਆਦਾ ਦੀ ਉਲੰਘਣਾ ਕਰਕੇ ਜਥੇਦਾਰ ਬਣਾਇਆ ਗਿਆ। ਔਰ ਇਹ ਵੀ ਜਾਣਦੇ ਹਾਂ ਕਿ ਜਥੇਦਾਰ ਜੋ ਬਿਆਨ ਦਿੰਦੇ ਨੇ, ਜੋ ਤਲਬ ਕਰਨ ਦਾ ਬਿਆਨ ਦਿੱਤਾ ਗਿਆ ਜਾਂ ਜੋ ਵੀ ਹੁਣ ਤੱਕ ਕਾਰਵਾਈਆਂ ਕਰਦੇ ਨੇ, ਉਹ ਖੁਦ ਨਹੀਂ ਕਰਦੇ, ਉਹਨਾਂ ਤੋਂ ਕਰਵਾਈਆਂ ਜਾਂਦੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ, ਉਹ ਵੀ ਕਿਸ ਪਰਿਵਾਰ ਦੇ ਇਸ਼ਾਰੇ ਤੇ ਕੰਮ ਕਰਦੀ, ਇਹ ਵੀ ਅਸੀਂ ਸਾਰੇ ਜਾਣਦੇ ਹਾਂ, ਸੰਗਤ ਜਾਣਦੀ ਹੈ। ਔਰ ਇੱਥੇ ਜਿਹੜਾ ਇਹ ਤਲਬ ਕਰਨ ਦਾ ਮਸਲਾ ਆ, ਇਹਦੇ ਵਿੱਚ ਇਹ ਹੈ ਕਿ ਕੋਹਲੀ ਦੇ ਫੜੇ ਜਾਣ ਨਾਲ, ਕੋਹਲੀ ਦੀ ਜਾਂਚ ਕਰਨ ਦੇ ਨਾਲ ਬੜੇ ਜਿਹੜੇ ਭੇਤ ਆ ਉਹ ਖੁੱਲ੍ਹਣੇ ਨੇ। ਇਸ ਕਰਕੇ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਹੁਣ ਇੱਥੇ ਪਿਛਲੇ ਦਿਨੀ ਮੈਂ ਇੱਕ ਵਿਸ਼ਲੇਸ਼ਣ ਕੀਤਾ ਸੀ, ਇੱਕ ਵੀਡੀਓ ਪਾਈ ਸੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਉਹ ਕੋਮਾ ਤੋਂ ਬਾਹਰ ਆ ਗਿਆ, ਤੁਰਨ ਲੱਗ ਗਿਆ, ਕਿਉਂਕਿ ਤਰਨਤਾਰਨ ਦੀ ਜ਼ਿਮਨੀ ਚੋਣ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਥੋੜ੍ਹੀ ਚੰਗੀ ਕਾਰਗੁਜ਼ਾਰੀ ਸੀ, ਤੀਜੇ ਨੰਬਰ ਤੇ ਰਿਹਾ ਸੀ ਅਕਾਲੀ ਦਲ ਬਾਦਲ। ਪਰ ਇਸ ਕੇਸ ਦੇ ਨਾਲ ਇੱਕ ਵੱਡੀ ਸੱਟ ਵੱਜੀ ਹੈ ਔਰ ਜਿਹੜਾ ਇਹ ਡੈਂਟ ਪਿਆ ਆ, ਇਹਨੂੰ ਠੀਕ ਕਰਨ ਦੀ ਬਜਾਏ ਸੁਖਬੀਰ ਸਿੰਘ ਬਾਦਲ ਹੋਰ ਉਲਝਾ ਰਹੇ ਨੇ ਮਸਲੇ ਨੂੰ, ਉਹ ਦੋਸ਼ੀਆਂ ਦੇ ਨਾਲ ਖੜੇ ਨਜ਼ਰ ਆ ਰਹੇ ਨੇ।
ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿੱਖ ਪੰਥ ਜਿੰਦਾ ਗੁਰੂ ਮੰਨਦਾ ਆ। ਸਿੱਖ ਹੀ ਨਹੀਂ, punjab ਦਾ ਹਿੰਦੂ ਵੀ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੁੰਦਾ ਹੈ ਤੇ ਜ਼ਿੰਦਾ ਗੁਰੂ ਮੰਨਦਾ ਹੈ। ਸੁਪਰੀਮ ਕੋਰਟ ਦੇ ਇੱਕ ਮਸਲੇ ਦੇ ਵਿੱਚ ਸੁਪਰੀਮ ਕੋਰਟ ਦੇ ਜੱਜਾਂ ਨੇ ਵੀ ਕਿਹਾ ਸੀ ਕਿ ਗੁਰੂ ਗ੍ਰੰਥ ਸਾਹਿਬ ਜ਼ਿੰਦਾ ਗੁਰੂ ਨੇ। ਪਰ ਅਫਸੋਸ ਕਿ ਸਾਡੇ ਜਿਹੜੇ ਲੀਡਰ ਨੇ ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਜ਼ਿੰਦਾ ਗੁਰੂ ਨਹੀਂ ਮੰਨਦੇ। ਇੱਥੇ ਇਹ ਕਹਿਣ ਤੋਂ ਮੈਂ ਸੰਕੋਚ ਨਹੀਂ ਕਰਾਂਗਾ ਕਿ ਸਾਡੇ ਸਿੱਖ ਧਰਮ ਦੀ ਜਿਹੜੀ ਵਾਗਡੋਰ ਹੈ, ਸਿੱਖ ਧਰਮ ਜਿਹੜਾ ਇਸ ਸਮੇਂ ਨਾਸਤਿਕ ਲੋਕਾਂ ਦੇ ਕਬਜ਼ੇ ਦੇ ਵਿੱਚ ਹੈ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚ ਕੇ ਵੀ ਡਰ ਨਹੀਂ ਲੱਗਦਾ, ਭੈ ਨਹੀਂ ਖਾਂਦੇ, ਇੱਜ਼ਤ ਨਹੀਂ ਕਰਦੇ ਸ਼੍ਰੀ ਅਕਾਲ ਤਖਤ ਸਾਹਿਬ ਦੀ। ਇਹ ਮੈਂ ਕਿਉਂ ਕਹਿ ਰਿਹਾ, ਤੁਸੀਂ ਸਾਰੇ ਜਾਣਦੇ ਹੋ। ਦੋ ਦਸੰਬਰ ਵੀਹ ਸੌ ਚੌਵੀ ਨੂੰ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਏ, ਉਹਨਾਂ ਆਦੇਸ਼ਾਂ ਦੀ ਕਿਵੇਂ ਉਲੰਘਣਾ ਕੀਤੀ ਗਈ। ਉਸ ਤੋਂ ਬਾਅਦ ਆਦੇਸ਼ ਦੇਣ ਵਾਲੇ ਜਿਹੜੇ ਜਥੇਦਾਰ ਸੀ ਉਹਨਾਂ ਦੀ ਕੀ ਹਾਲਤ ਹੋਈ, ਤੁਸੀਂ ਸਾਰੇ ਜਾਣਦੇ ਹੋ। ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ। ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਤਾਂ ਉਹਨਾਂ ਦੇ ਕਿਰਦਾਰ ਦੇ ਉੱਤੇ ਚਿੱਕੜ ਸੁੱਟਿਆ ਗਿਆ। ਇਹ ਤੁਸੀਂ ਸਮਝ ਸਕਦੇ ਹੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਜਾਰੀ ਕੀਤੇ ਗਏ, ਆਦੇਸ਼ ਜਾਰੀ ਕਰਨ ਵਾਲੇ ਜਿਹੜੇ ਜੱਜ ਸੀ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਪਣਾ ਸਰਵਉੱਚ ਜਿਹੜੀ ਅਦਾਲਤ ਮੰਨਦੇ ਹਾਂ, ਤਾਂ ਉਹਨਾਂ ਦੇ ਜਿਹੜੇ ਜੱਜ ਸੀ ਉਹਨਾਂ ਨੂੰ ਪਾਸੇ ਕਰ ਦਿੱਤਾ ਗਿਆ ਤੇ ਫਿਰ ਜਿਹੜਾ ਨਵਾਂ ਜੱਜ ਲਾਇਆ ਗਿਆ ਉਹ ਸਾਰੇ ਨਿਯਮਾਂ ਦੀ ਉਲੰਘਣਾ ਕਰਕੇ ਫਿਰ ਲਾਇਆ ਗਿਆ। ਅਸੀਂ ਜਿਹੜੇ ਆਮ ਲੋਕ ਹਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਇੱਜ਼ਤ ਕਰਦੇ ਹਾਂ, ਔਰ ਜਿਹੜੇ ਇਹ ਠੇਕੇਦਾਰ ਨੇ ਇਹ ਬਿਲਕੁਲ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਧਿਆਨ ਨਹੀਂ ਰੱਖਦੇ, ਇੱਜ਼ਤ ਨਹੀਂ ਕਰਦੇ। ਇੱਥੇ ਭਗਵੰਤ ਮਾਨ ਨੂੰ ਅਗਰ ਅਸੀਂ ਵੇਖੀਏ, ਜਿਹੜੀ ਉਹਨਾਂ ਨੇ ਕਾਰਵਾਈ ਕੀਤੀ ਹੈ, ਸਤਿੰਦਰ ਕੋਹਲੀ ਨੂੰ ਫੜਿਆ ਆ, ਤਾਂ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਤਲਬ ਕੀਤਾ ਗਿਆ ਆ ਤਾਂ ਉੱਥੇ ਉਹਨਾਂ ਨੇ ਕਹਿ ਦਿੱਤਾ ਕਿ ਮੈਂ ਪੇਸ਼ ਹੋਵਾਂਗਾ, ਤੇ ਨਾਲੋਂ ਨਾਲ ਇਹ ਕਿਹਾ ਕਿ ਮੈਂ ਚਿੱਠੇ ਲੈ ਕੇ ਆਵਾਂਗਾ, ਚਿੱਠੇ ਖੋਲਾਂਗਾ ਇਹਨਾਂ ਲੋਕਾਂ ਦੇ। ਇੱਥੇ ਇਹਨਾਂ ਵੱਲੋਂ ਇਹ ਸੋਚਿਆ ਜਾ ਰਿਹਾ ਸੀ ਕਿ ਭਗਵੰਤ ਮਾਨ ਪੇਸ਼ ਨਹੀਂ ਹੋਏਗਾ ਤਾਂ ਅਸੀਂ ਲੋਕਾਂ ਦੇ ਵਿੱਚ ਇਹ ਗੱਲ ਕਰਾਂਗੇ ਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੈ। ਪਰ ਉਹਨਾਂ ਦੀ ਬਾਜੀ ਉਲਟ ਪੈ ਗਈ ਕਿ ਭਗਵੰਤ ਮਾਨ ਨੇ ਕਹਿ ਦਿੱਤਾ ਕਿ ਮੈਂ ਤਾਂ ਪੇਸ਼ ਹੋਵਾਂਗਾ, ਭਾਵੇਂ ਮੈਨੂੰ ਸਕੱਤਰੇਤ 'ਤੇ ਬੁਲਾਓ ਤੇ ਜਿੱਥੇ ਮਰਜ਼ੀ ਬੁਲਾਓ, ਮੈਂ ਨੰਗੇ ਪੈਰੀਂ ਆਵਾਂਗਾ।
ਹੁਣ ਇੱਥੇ ਨਾਸਤਿਕ ਕਿਹਨੂੰ ਮੰਨੀਏ? ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਰਹਿ ਕੇ ਮਰਿਆਦਾ ਭੰਗ ਕਰ ਰਹੇ ਨੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਫਿਰ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਗਾਇਬ ਹੋਣ ਦਾ ਮਾਮਲਾ। ਸਰੂਪ ਗਾਇਬ ਹੋਣਾ ਵੀ ਇੱਕ ਤਰ੍ਹਾਂ ਦੀ ਬੇਅਦਬੀ ਹੈ ਤੇ ਉਹਨਾਂ ਦੋਸ਼ੀਆਂ ਨੂੰ ਬਚਾਇਆ ਜਾ ਰਿਹਾ। ਪਹਿਲਾਂ ਬੇਅਦਬੀ ਜਦੋਂ ਬੇਅਦਬੀਆਂ ਹੋਈਆਂ ਸੀ, ਜਦੋਂ ਸਿਰਸੇ ਵਾਲੇ ਸਾਧ ਦੇ ਚੇਲਿਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜ ਕੇ ਗਲੀਆਂ ਵਿੱਚ ਸੁੱਟ ਦਿੱਤੇ ਸੀ, ਤਾਂ ਉਦੋਂ ਵੀ ਉਹਨਾਂ ਲੋਕਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ, ਸਗੋਂ ਉਹਨਾਂ ਨੂੰ ਬਚਾਇਆ ਗਿਆ ਸੀ। ਫਿਰ ਲੋਕਾਂ ਨੇ ਵਿਰੋਧ ਕੀਤਾ, ਲੋਕਾਂ ਨੇ ਪ੍ਰਦਰਸ਼ਨ ਕੀਤੇ, ਤਾਂ ਬਹਿਬਲ ਕਲਾਂ ਦੇ ਵਿੱਚ ਗੋਲੀਆਂ ਮਾਰ ਕੇ ਦੋ ਸਿੱਖ ਨੌਜਵਾਨਾਂ ਨੂੰ ਮਾਰ ਦਿੱਤਾ ਗਿਆ। ਉਹਨਾਂ ਗੁਨਾਹਾਂ ਕਰਕੇ ਹੀ ਅਕਾਲੀ ਦਲ ਦਾ ਜਿਹੜਾ ਗ੍ਰਾਫ ਡਿੱਗ ਗਿਆ, ਡਿੱਗ ਕੀ ਗਿਆ, ਅਕਾਲੀ ਦਲ ਕੋਮਾ 'ਚ ਚਲਾ ਗਿਆ, ਲੋਕਾਂ ਨੇ ਨਕਾਰ ਦਿੱਤਾ। ਦੋ ਤਰੀਕ ਨੂੰ, ਦੋ ਦਸੰਬਰ ਵੀਹ ਸੌ ਚੌਵੀ ਨੂੰ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਗੁਨਾਹ ਕਬੂਲੇ ਸੀ। ਪਰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਫੈਸਲਾ ਕੀਤਾ ਗਿਆ ਕਿ ਇੱਕ ਕਮੇਟੀ ਬਣਾਈ ਜਾਏ ਜੋ ਭਰਤੀ ਕਰੇਗੀ, ਤਾਂ ਸੁਖਬੀਰ ਸਿੰਘ ਬਾਦਲ ਨੂੰ ਇੰਜ ਲੱਗਿਆ ਸੀ ਕਿ ਹੁਣ ਮੇਰੀ ਪ੍ਰਧਾਨਗੀ ਜਾਂਦੀ ਰਹੇਗੀ, ਮੈਨੂੰ ਇਹ ਲੋਕ ਜਿਹੜੇ ਕਮੇਟੀ ਬਣੀ ਆ ਇਹਦੇ ਵਿੱਚ ਉਹ ਜ਼ਿਆਦਾਤਰ ਲੋਕ ਨੇ ਜਿਹੜੇ ਮੈਨੂੰ ਪ੍ਰਧਾਨ ਨਹੀਂ ਬਣਾਉਣਗੇ। ਇਸ ਕਰਕੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕੀਤੀ ਤੇ ਆਪਣੀ ਵੱਖਰੀ ਭਰਤੀ ਜਿਹੜੀ ਉਹ ਸ਼ੁਰੂ ਕਰ ਦਿੱਤੀ। ਦੋਸਤੋ, ਸੁਖਬੀਰ ਸਿੰਘ ਬਾਦਲ ਨੂੰ ਹੁਣ ਜਿਹੜਾ ਖੇਡ ਖੇਡਣੀ ਚਾਹੀਦੀ ਸੀ, ਉਹ ਸਿਆਸੀ ਖੇਡ ਖੇਡਦੇ ਆ ਰਹੇ ਨੇ ਔਰ ਇੱਥੇ ਆ ਕੇ ਉਹ ਗਲਤ ਚਾਲ ਚੱਲ ਗਏ ਨੇ। ਚਾਹੀਦਾ ਤਾਂ ਇਹ ਸੀ ਕਿ ਉਹ ਸਵਾਗਤ ਕਰਦੇ ਸਰਕਾਰ ਦਾ ਕਿ ਦੋਸ਼ੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਹੈ। ਸਵਾਗਤ ਨਾ ਵੀ ਕਰਦੇ ਤਾਂ ਸਿਰਫ ਇੰਨਾ ਕਹਿ ਦਿੰਦੇ ਕਿ ਅਗਰ ਕੋਈ ਇਸ ਮਾਮਲੇ 'ਚ ਦੋਸ਼ੀ ਹੈ ਤਾਂ ਮੈਂ ਉਹਦੇ ਨਾਲ ਨਹੀਂ ਖੜਾ ਹੋਇਆ ਔਰ ਦੋਸ਼ੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਹੀ ਚਾਹੀਦੀ ਹੈ। ਜਿਨ੍ਹਾਂ ਨੇ ਤਿੰਨ ਸੌ ਅਠਾਈ ਸਰੂਪਾਂ ਨੂੰ ਗਾਇਬ ਕੀਤਾ ਆ, ਵੇਚਿਆ ਆ ਜਾਂ ਕਿਸੇ ਨੂੰ ਦਿੱਤਾ ਆ, ਕੀ ਹੋਇਆ ਆ, ਇਹਦੀ ਜਾਂਚ ਹੋਣੀ ਚਾਹੀਦੀ ਆ। ਤਾਂ ਮੈਂ ਦੋਸ਼ੀਆਂ ਦੇ ਨਾਲ ਨਹੀਂ ਹਾਂ, ਪਰ ਸੁਖਬੀਰ ਸਿੰਘ ਬਾਦਲ ਦੋਸ਼ੀਆਂ ਦੇ ਨਾਲ ਖੜੇ ਨਜ਼ਰ ਆ ਰਹੇ ਨੇ।
ਇਹ ਹੋ ਸਕਦਾ ਆ ਕਿ ਇਹ ਜਿਹੜਾ ਸਤਿੰਦਰ ਕੋਹਲੀ ਫੜਿਆ ਗਿਆ, ਇਹਦੇ ਫੜੇ ਜਾਣ ਤੇ ਕਈ ਚਿੱਠੇ ਖੁੱਲਣਗੇ ਔਰ ਸੁਖਬੀਰ ਸਿੰਘ ਬਾਦਲ ਖੁਦ ਨੂੰ ਇਸ ਮਾਮਲੇ 'ਚ ਫਸਿਆ ਹੋਇਆ ਸਮਝਦੇ ਹੋਣ, ਇਸ ਕਰਕੇ ਉਹ ਦੋਸ਼ੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਦੋਸਤੋ, ਕਿਤੇ ਇੰਜ ਨਾ ਹੋਵੇ ਕਿ ਜਿਹੜਾ ਅਕਾਲੀ ਦਲ ਥੋੜ੍ਹਾ ਜਿਹਾ ਉੱਠ ਕੇ ਚੱਲਣ ਲੱਗਾ ਸੀ, ਕੋਮਾ ਦੇ ਵਿੱਚੋਂ ਉੱਠਿਆ ਸੀ, ਉਹ ਬਿਲਕੁਲ ਖਤਮ ਹੋ ਜਾਵੇ। ਕਿਤੇ ਸੁਖਬੀਰ ਬਾਦਲ ਕੋਹਲੀ ਨੂੰ ਬਚਾਉਂਦੇ ਬਚਾਉਂਦੇ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਗਰਕ ਨਾ ਕਰ ਲੈਣ। ਹੁਣ ਪੰਦਰਾਂ ਤਰੀਕ ਨੂੰ ਭਗਵੰਤ ਮਾਨ ਪੇਸ਼ ਹੋ ਰਹੇ ਨੇ, ਉੱਥੇ ਉਹ ਕੀ ਕੀ ਚਿੱਠੇ ਖੋਲ੍ਹਣਗੇ ਇਹ ਪੰਦਰਾਂ ਤਰੀਕ ਨੂੰ ਵੇਖਾਂਗੇ, ਕਿਉਂਕਿ ਉਹਨਾਂ ਨੇ ਕਿਹਾ ਕਿ ਮੇਰੇ ਕੋਲ ਬਹੁਤ ਕੁਝ ਪਿਆ ਹੋਇਆ। ਉਹਨਾਂ ਨੇ ਇਹ ਕਿਹਾ ਕਿ ਜਿਹੜੇ ਮੈਂ ਦੋਸ਼ ਲਾਏ ਨੇ ਕਿ ਗੋਲਕ ਦਾ ਪੈਸਾ ਜਿਹੜਾ ਆ ਉਹ ਇਲੈਕਸ਼ਨ ਦੇ ਵਿੱਚ ਵਰਤਦਾ ਰਿਹਾ ਅਕਾਲੀ ਦਲ, ਔਰ ਉਹਨਾਂ ਇਹ ਵੀ ਕਿਹਾ ਕਿ ਸੁਖਬੀਰ ਬਾਦਲ ਨੇ ਆਪਣਾ ਗੁਨਾਹ ਉੱਥੇ ਮੰਨਿਆ ਵੀ ਆ ਦੋ ਤਰੀਕ ਨੂੰ। ਔਰ ਬਿਲਕੁਲ ਉੱਥੇ ਜਦੋਂ ਪੁੱਛਿਆ ਗਿਆ ਕਿ ਇਸ਼ਤਿਹਾਰ ਦਿੱਤੇ ਗਏ ਸ਼੍ਰੋਮਣੀ ਕਮੇਟੀ ਦੇ ਪੈਸੇ ਦੇ ਨਾਲ, ਤਾਂ ਉਹ ਸਿਰ ਹਿਲਾ ਕੇ ਹਰ ਗੁਨਾਹ ਨੂੰ ਕਬੂਲਦੇ ਵੀ ਰਹੇ ਸੀ। ਹੁਣ ਦੋਸਤੋ, ਇੱਥੇ ਦੋ ਤਿੰਨ ਗੱਲਾਂ ਜਿਹੜੀਆਂ ਨੇ ਮੈਂ ਉਹ ਤੁਹਾਡੇ ਤੇ ਛੱਡਦਾ ਕਿ ਕੀ ਸਾਡੇ ਜਿਹੜੇ ਲੀਡਰ ਨੇ ਇਹ ਨਾਸਤਿਕ ਹੋ ਚੁੱਕੇ ਨੇ, ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਮਾਨ ਮਰਿਆਦਾ ਨਾਲ ਕੋਈ ਲੈਣਾ ਦੇਣਾ ਨਹੀਂ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਜਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਗਾਇਬ ਹੋਣ ਦਾ ਇਹਨਾਂ ਨੂੰ ਕੋਈ ਦੁੱਖ ਨਹੀਂ। ਇਹ ਦੋਸ਼ੀਆਂ ਦੇ ਨਾਲ ਕਿਉਂ ਖੜ੍ਹੇ ਹੋਏ ਨੇ? ਇਹ ਸੰਗਤ ਫੈਸਲਾ ਕਰੇ, ਸੰਗਤ ਇਹ ਦੱਸੇ ਕਿ ਕੀ ਇਹ ਨਾਸਤਿਕ ਨੇ ਜਿਨ੍ਹਾਂ ਨੂੰ ਅਸੀਂ ਅੱਗੇ ਲਾਇਆ ਹੋਇਆ, ਜਿਨ੍ਹਾਂ ਨੇ ਸਾਡੇ ਧਰਮ ਦੇ ਉੱਤੇ ਕਬਜ਼ਾ ਕੀਤਾ ਹੋਇਆ। ਦੂਜੀ ਗੱਲ ਇਹ ਜਿਹੜੀ ਮੇਰੇ ਜ਼ਿਹਨ ਦੇ ਵਿੱਚ ਆ ਰਹੀ ਆ ਕਿ ਇਹ ਜਿਹੜਾ ਮਸਲਾ ਆ ਤਿੰਨ ਸੌ ਅਠਾਈ ਸਰੂਪਾਂ ਦਾ, ਇਹਦੇ ਨਾਲ ਕਿਤੇ ਸੁਖਬੀਰ ਬਾਦਲ ਅਕਾਲੀ ਦਲ ਦਾ ਭੱਠਾ ਨਾ ਬਿਠਾ ਦੇਵੇ, ਕਿਉਂਕਿ ਅਕਾਲੀ ਦਲ ਜਿਹੜਾ ਆ ਇਹ ਕਿਸੇ ਪਰਿਵਾਰ ਦੀ ਜਗੀਰ ਨਹੀਂ ਹੈ। ਅਕਾਲੀ ਦਲ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਇੱਕੋ ਇੱਕ ਖੇਤਰੀ ਪਾਰਟੀ ਹੈ ਔਰ ਇਹ ਬਹੁਤ ਸਾਰੇ ਸਿੱਖਾਂ ਦੀਆਂ ਕੁਰਬਾਨੀਆਂ ਦੇ ਨਾਲ ਜਿਹੜਾ ਅਕਾਲੀ ਦਲ ਆ ਇਹ ਹੋਂਦ ਵਿੱਚ ਆਇਆ ਸੀ।
ਪਰ ਹੁਣ ਗਲਤ ਹੱਥਾਂ ਦੇ ਵਿੱਚ ਆਉਣ ਕਰਕੇ ਅਕਾਲੀ ਦਲ ਖਾਤਮੇ ਵੱਲ ਨੂੰ ਵਧ ਰਿਹਾ। ਅਜੇ ਵੀ ਸੁਖਬੀਰ ਬਾਦਲ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਗਾਇਬ ਹੋਏ ਨੇ, ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ ਉਹ ਨਾਲ ਖੜਨ, ਸਰਕਾਰ ਦਾ ਸਵਾਗਤ ਕਰਨ, ਨਾ ਕਿ ਵਿਰੋਧ ਕਰਨ। ਦੋਸਤੋ, ਤੁਹਾਨੂੰ ਕਿਵੇਂ ਲੱਗਦਾ ਹੈ? ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਡੇ YouTube channel ਦੇ ਕਮੈਂਟ ਬਾਕਸ ਤੇ ਅਤੇ ਸਾਡੇ Facebook page ਤੇ ਜਾ ਕੇ ਇਸ ਮਾਮਲੇ ਤੇ ਆਪਣੇ ਵਿਚਾਰ ਜ਼ਰੂਰ ਦਿਓ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।